ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਰਸ਼ਨ ਕੌਰ ਬਡਾਲਪੁਰ। ਅੱਜ ਅਸੀਂ ਪਹੁੰਚੇ ਹਾਂ ਬਾਬਾ ਬਕਾਲਾ ਸਾਹਿਬ, ਜਿੱਥੇ ਕਿ ਰੱਖੜ ਪੁੰਨਿਆ ਦਾ ਤਿਉਹਾਰ ਮਨਾਇਆ ਜਾ ਰਿਹਾ ਵਾ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੀਂ ਪਾਤਸ਼ਾਹੀ ਗੁਰੂ ਲਾਧੋ ਜੀ, ਤੇ ਇੱਥੇ ਨਾਲ ਹੀ ਸਿਮਰਨਜੀਤ ਸਿੰਘ ਮਾਨ ਜੀ ਦੀ ਜੋ ਪਾਰਟੀ ਆ ਆਪਣੀ, ਉੱਥੇ ਸਿਮਰਨਜੀਤ ਸਿੰਘ ਮਾਨ ਜੀ ਵੀ, ਇਮਾਨ ਸਿੰਘ ਮਾਨ ਜੀ ਵੀ ਇੱਥੇ ਪਹੁੰਚੇ ਆ। ਉਹਨਾਂ ਨੇ ਵੀ ਆਪਣੀ ਕਾਨਫਰੰਸ ਕੀਤੀ ਆ ਤੇ ਆਪਾਂ ਉਹਨਾਂ ਦੇ ਨਾਲ ਕਰਦੇ ਆ ਵਿਚਾਰ ਸਾਂਝੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਜੀ, ਜੋ ਅੱਜ ਕਾਨਫਰੰਸ ਕੀਤੀ ਆ, ਉਹ ਤੁਹਾਨੂੰ ਕਿੰਨਾ ਕੁ ਇੱਥੇ ਲੋਕਾਂ ਦਾ ਇਕੱਠ ਜਿਹੜਾ ਵਾ
ਬਹੁਤ ਭਰਮਾ ਬਹੁਤ ਭਰਮਾ ਹੁੰਗਾਰਾ ਮਿਲਿਆ ਹੈਗਾ।
ਸਾਥ ਦਿੱਤਾ ਲੋਕਾਂ ਨੇ?
ਇਹ ਗੁਰੂ ਸਾਹਿਬ ਦੇ ਆਦੇਸ਼ ਤੇ ਉਹਨਾਂ ਦੀ ਕਰਨੀ ਦੇ ਹਿਸਾਬ ਨਾਲ ਲੋਕ ਪੂਰੇ ਉਤਸ਼ਾਹਤ ਹੈਗੇ। ਐਤਕਾਂ ਸਾਢੇ ਤਿੰਨ ਸੌ ਸਾਲ ਉਹਨਾਂ ਦੇ ਸ਼ਹਾਦਤ ਦਾ ਵੀ ਮਨਾਇਆ ਜਾਣਾ ਚੌਵੀ ਨਵੰਬਰ ਨੂੰ।
ਜੀ।
ਉਸ ਵਿਸ਼ੇ ਤੇ ਜਦ ਅਸੀਂ ਗੱਲ ਕੀਤੀ ਹੈ ਤਾਂ ਗੁਰੂ ਸਾਹਿਬ ਨੇ ਜਿੱਥੇ ਜੰਗਾਂ ਵੀ ਲੜੀਆਂ ਮੁਗਲਾਂ ਦੇ ਬਰਖਲਾਫ, ਪ੍ਰਚਾਰ ਕੀਤਾ, ਨਿਤਨੇਮ ਤੇ ਬਾਣੀ ਸਾਨੂੰ ਬਖਸ਼ੀ, ਉੱਥੇ ਉਹਨਾਂ ਨੂੰ ਇਹ ਵੀ ਜਾਣਿਆ ਜਾਂਦਾ ਕਿ ਕਸ਼ਮੀਰ ਦੇ ਪੰਡਤਾਂ ਦੇ ਪੱਖ 'ਤੇ ਉਹਨਾਂ ਨੇ ਜਾ ਕੇ ਆਵਾਜ਼ ਬੁਲੰਦ ਕੀਤੀ, ਮਨੁੱਖਤਾ ਦੇ ਪੱਖ 'ਤੇ ਆਵਾਜ਼ ਬੁਲੰਦ ਕੀਤੀ ਤੇ ਸ਼ਹਾਦਤ ਦਾ ਜਾਮ ਵੀ ਪੀਣਾ ਪਿਆ। ਸੋ ਅਸੀਂ ਸਮਝਦੇ ਹਾਂ ਕਿ ਐਤਕਾਂ ਦਾ ਸ਼ਹਾਦਤ ਸਾਢੇ ਤਿੰਨ ਸੌ ਸਾਲ ਮਨਾਉਣਾ ਹੈ, ਸੈਂਟਰ ਦੀ ਸਰਕਾਰ ਵੀ ਕਹਿ ਰਹੀ ਹੈ, ਪੰਜਾਬ ਸਰਕਾਰ ਵੀ ਕਹਿ ਰਹੀ ਹੈ, ਐਸ ਜੀ ਪੀ ਸੀ ਵੀ ਕਹਿ ਰਹੀ ਹੈ, ਪਰ ਸਵਾਲ ਇਹ ਉੱਠਦਾ ਹੈ ਕਿ ਜੇ ਪੰਡਤਾਂ ਦਾ ਧਰਮ ਤਬਦੀਲ ਕਰਕੇ ਉਹਨਾਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ ਸੀ, ਧਾਰਾ ਪੱਚੀ ਸੰਵਿਧਾਨ ਦੀ ਸਾਨੂੰ ਸਿੱਖਾਂ ਤੋਂ ਹਿੰਦੂ ਬਣਾਉਂਦੀ ਹੈ ਔਰ ਗੁਰੂ ਸਾਹਿਬ ਨੇ ਸਪਸ਼ਟ ਕਿਹਾ, ਨਾ ਹਮ ਹਿੰਦੂ ਨਾ ਮੁਸਲਮਾਨ, ਨਾ ਉਹ ਵੇਦਾਂ 'ਤੇ ਭਰੋਸਾ ਕਰਦੇ ਸੀਗੇ, ਉਹ ਇੱਕ ਓੰਕਾਰ ਨੂੰ ਪੂਜਦੇ ਸੀਗੇ।
ਨਹੀਂ ਨਹੀਂ, ਲਾਈਵ ਵਾਸਤੇ ਲਿਆਂਦਾ ਹੈ ਆਪਣੇ ਦਫ਼ਤਰ ਵਾਸਤੇ।
ਸੋ ਸਾਡਾ ਧਰਮ ਤਬਦੀਲ ਵੀ ਹੋ ਰਿਹਾ ਇਸ ਸਮੇਂ ਦੇ ਵਿੱਚ ਹਿੰਦੂ ਹਕੂਮਤ ਰਾਹੀਂ, ਔਰ ਦੂਜੇ ਪੱਖੋਂ ਸਾਨੂੰ ਕੱਟ ਵੱਢ ਕੇ ਸਾਡੇ ਉੱਤੇ ਜ਼ਬਰ ਵੀ ਹੋ ਰਿਹਾ। ਮਿਸਾਲ ਤੁਹਾਨੂੰ ਨਿਰੰਕਾਰੀ ਕਾਂਡ ਉੱਨੀ ਸੌ ਚੁਰਾਸੀ ਦਾ ਕਤਲੇਆਮ, ਜੋ ਹਰਿਮੰਦਰ ਸਾਹਿਬ 'ਤੇ ਮੱਥਾ ਟੇਕਣ ਗਏ ਸੀ ਬੀਬੀ ਬੱਚੇ ਬਜ਼ੁਰਗ, ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਮਿਲ ਰਿਹਾ। ਉਹਦੇ ਬਾਅਦ ਆਪਰੇਸ਼ਨ ਬੁਲਡੋਜ਼ ਹੋਇਆ, ਉਹਦੇ ਵਿੱਚ ਨੌਜਵਾਨ ਸਿੱਖਾਂ ਦਾ ਕਤਲੇਆਮ ਹੋਇਆ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਉੱਨੀ ਸੌ ਚੁਰਾਸੀ ਅਕਤੂਬਰ ਦੇ ਵਿੱਚ ਦਿੱਲੀ ਤੇ ਹੋਰ ਭਾਰਤ ਦੇ ਸ਼ਹਿਰਾਂ ਦੇ ਵਿੱਚ ਸਿੱਖਾਂ ਨੂੰ ਟਾਰਗੇਟ ਕਰਕੇ ਉਹਨਾਂ ਦੀ ਕਿਲਿੰਗ ਹੋਈ ਆ, ਉਹਦਾ ਕੋਈ ਨਾ ਇਨਸਾਫ ਮਿਲਿਆ ਨਾ ਲੇਖਾ ਜੋਖਾ। ਉਸ ਤੋਂ ਉਪਰੰਤ ਬੇਅੰਤ ਦੀ ਸਰਕਾਰ, ਬੁੱਚੜ, ਹਜ਼ਾਰ ਆਲਮ ਔਰ ਸੁਮੇਧ ਸੈਣੀ, ਕੇ ਪੀ ਐਸ ਗਿੱਲ ਦੇ ਅਸੀਂ ਸ਼ਿਕਾਰ ਬਣੇ ਹਾਂ, ਜਿਨ੍ਹਾਂ ਦਾ ਆਪਣੇ ਭਾਈ ਜਸਵੰਤ ਸਿੰਘ ਖਾਲੜਾ ਨੇ ਪੱਚੀ ਹਜ਼ਾਰ ਲਾਸ਼ਾਂ ਦਾ ਵੇਰਵਾ ਦਿੱਤਾ। ਉਸ ਤੋਂ ਬਾਅਦ ਵੀ ਤੁਸੀਂ ਦੇਖ ਲਓ, ਮੋਦੀ ਸਰਕਾਰ ਜਾਂ ਬੀਜੇਪੀ ਦੀ ਸਰਕਾਰ ਜਾਂ ਅਟਲ ਬਿਹਾਰੀ ਵਾਜਪਾਈ ਦੀ ਸੀਗੀ, ਚਿੱਟੀ ਸਿੰਘਪੁਰਾ 'ਚ ਛੱਤੀ ਸਿੱਖ ਮਾਰੇ ਗਏ, ਜਿਹਦਾ ਵੇਰਵਾ ਆ ਮੈਡਲਿਨ ਆਲਬਰਾਈਟ ਆਪਣੀ ਕਿਤਾਬ 'ਚ ਦਿੰਦੀ ਹੈ। ਇੱਥੇ ਲਿਖਿਆ ਹੋਇਆ ਬਿਲ ਕਲਿੰਟਨ ਤੁਸੀਂ ਦੇਖ ਸਕਦੇ ਹੋ, ਉਰੇ ਉਹਨੇ ਆਪਣਾ ਲਿਖਿਆ, ਉਹਦੇ 'ਚ ਲਿਖਿਆ ਕਿ during my visit to India, some Hindu militants decided to vent their outrage by murdering thirty-eight Sikhs in cold blood.
ਥੱਲੇ ਕਰੋ।
ਕਹਿਣ ਦਾ ਮਤਲਬ ਕਿ ਅਮਿਤ ਸ਼ਾਹ ਕਹਿੰਦਾ ਕਿ ਹਿੰਦੂ ਟੈਰਰਿਜ਼ਮ ਹੈ ਨਹੀਂ ਗੀ, ਪਰ ਹਿੰਦੂ ਟੈਰਰਿਜ਼ਮ ਬਿਲ ਕਲਿੰਟਨ ਕਹਿੰਦਾ ਕਿ ਹੈਗੀ ਹੈ। ਔਰ ਬਾਹਰਲੇ ਦੇਸ਼ਾਂ 'ਚ ਵੀ ਇਹ ਸਰਕਾਰਾਂ ਸਾਡੇ ਨੌਜਵਾਨ ਮਰਵਾ ਰਹੀਆਂ। ਅ, ਅਵਤਾਰ ਸਿੰਘ ਖੰਡਾ ਜੀ ਦੇ ਮਾਤਾ ਜੀ ਉਰੇ ਸੀਗੇ, ਉਹਨਾਂ ਦੀ ਪੋਇਜ਼ਨਿੰਗ ਦਾ ਸ਼ੱਕ ਹੈਗਾ। ਹਰਦੀਪ ਸਿੰਘ ਨਿੱਜਰ ਨੂੰ ਮਾਰਿਆ, ਜਸਟਿਨ ਟਰੂਡੋ ਨੇ ਸਾਡੀ ਗੱਲ ਕੀਤੀ ਹੈ ਔਰ ਗੁਰਪਤਵੰਤ ਸਿੰਘ ਪੰਨੂ ਦੇ ਉੱਤੇ ਜਿਹੜੀ ਸਾਜ਼ਿਸ਼ ਹੈ ਉਹਦਾ ਕਚਹਿਰੀਆਂ 'ਚ ਚੱਲ ਰਿਹਾ।
ਜੀ ਬਿਲਕੁਲ ਬਿਲਕੁਲ।
ਸੋ ਅੱਜ ਜਦ ਅਸੀਂ ਗੁਰੂ ਲਾਧੋ ਰੇ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਲੜਾਈ ਯਾਦ ਕਰਦੇ ਹਾਂ, ਇਸ ਦੇਸ਼ ਨੂੰ ਅਸੀਂ ਸਿੱਧਾ ਸਵਾਲ ਪੁੱਛਦੇ ਹਾਂ ਕਿ ਸਿੱਖਾਂ ਤੇ ਕਤਲੇਆਮ ਕਿਉਂ ਹੋਇਆ ਤੇ ਤੁਸੀਂ ਉਹਦੇ ਬਾਰੇ ਚੁੱਪ ਕਿਉਂ ਹੋ? ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਸ਼ਤਾਬਦੀਆਂ ਮਨਾਉਣ 'ਚ ਤਾਂ ਮੂਹਰੇ ਆ ਜਾਓਗੇ, ਉੱਥੇ ਆਪਣੇ ਆਪ ਨੂੰ ਵੱਡਾ ਦਿਖਾ ਦੋਗੇ, ਪਰ ਉਹਨਾਂ ਦੇ ਕਾਰਨਾਮੇ ਤੇ ਲੀਹਾਂ ਤੁਰਨ ਤੇ ਤੁਸੀਂ ਬਹੁਤ ਪਿੱਛੇ ਹੋ।
ਇੱਕ ਮੈਂ ਹੋਰ ਸਵਾਲ ਕਰਦੀ ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ, ਜੋ ਕਿ ਪਹਿਲਾਂ ਤੇ ਉਹ ਬਹੁਤ ਖਾਲਿਸਤਾਨ ਦੀ ਗੱਲ ਕਰਦੇ ਸੀ, ਜਿੱਦਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਅੱਜ ਤੱਕ ਗੱਲ ਕਰਦੇ ਖਾਲਿਸਤਾਨ ਦੀ। ਹੁਣ ਕੀ ਆ, ਉਹ ਇਹ ਰਸਤੇ ਤੋਂ ਥੋੜ੍ਹਾ ਜਿਹਾ ਭਟਕ ਗਏ ਆ ਭਾਈ ਅੰਮ੍ਰਿਤਪਾਲ ਵੀ, ਪਰ ਫਿਰ ਵੀ ਲੋਕ ਜਿਹੜੇ ਆ ਅੱਜ ਭਾਈ ਅੰਮ੍ਰਿਤਪਾਲ ਅੰਮ੍ਰਿਤਪਾਲ ਕਿਉਂ ਕਰ ਰਹੇ ਆ? ਕਿਉਂਕਿ ਪਹਿਲਾਂ ਉਹਨਾਂ ਨੂੰ ਇਹ ਕਹਿੰਦੇ ਸੀ ਕਿ ਅਸੀਂ ਸੰਵਿਧਾਨ ਨੂੰ ਮੰਨਦੇ ਨਹੀਂ ਗੇ, ਅਸੀਂ ਸੰਵਿਧਾਨ ਸਾਡੇ ਵਾਸਤੇ ਕੁਛ ਨਹੀਂ, ਮੁੜ ਕੇ ਸਹੁੰ ਵੀ ਚੱਕ ਲਈਆਂ ਵਾ। ਫਿਰ ਉਹਨਾਂ ਨੂੰ ਭਾਈ ਜਗਤਾਰ ਸਿੰਘ ਹਵਾਰੇ ਵਰਗੇ ਕਿਦੋਂ ਦੇ ਬੈਠੇ ਆ, ਉਧਰ ਧਿਆਨ ਨਹੀਂ ਆਉਂਦਾ। ਬੰਦੀ ਸਿੰਘਾਂ ਵੱਲ ਕਦੀ ਵੀ ਉਹਨਾਂ ਨੇ ਜਿਹੜੀ ਆ ਵਹੀਰਾਂ ਕੱਢੀਆਂ, ਅਸੀਂ ਉਦੋਂ ਵੀ ਵੇਖਿਆ, ਸਵਾਲ ਵੀ ਕੀਤਾ ਸੀ ਭਾਈ ਅੰਮ੍ਰਿਤਪਾਲ ਕੋਲ, ਪਰ ਉਹਨਾਂ ਨੇ ਸਾਡਾ ਜਵਾਬ ਜਿਹੜਾ ਰੋਂਗ ਦੇ ਵਿੱਚ ਦਿੱਤਾ, ਜੋ ਕਿ ਖਾਲਿਸਤਾਨ ਜਿਹੜਾ ਮੰਗਦੇ ਸੀਗੇ ਉਹ ਤਾਂ ਮੁੱਦਾ ਹੀ ਖਤਮ ਹੋ ਗਿਆ। ਉਹਨਾਂ ਦੀ ਮਦਰ ਵੀ ਕਹਿ ਰਿਹਾ, ਉਹਨਾਂ ਦੀ ਮਾਤਾ ਕਹਿ ਰਿਹਾ ਕਿ ਸਾਡਾ ਖਾਲਿਸਤਾਨ ਦਾ ਕੋਈ ਮਤਲਬ ਨਹੀਂ ਗਾ। ਤੇ ਅੱਜ ਕੀ ਫੇਰ ਵੀ ਲੋਕ ਭਾਈ ਅੰਮ੍ਰਿਤਪਾਲ। ਇੱਕ ਹੋਰ ਸਵਾਲ ਆ ਜੋ ਭਾਈ ਅੰਮ੍ਰਿਤਪਾਲ ਤੇ ਐਨ ਐਸ ਏ ਲਾ ਲਗਾਤਾਰ ਲੱਗਦੀ ਜਾ ਰਹੀ ਆ, ਤੇ ਲੋਕ ਕਹਿ ਰਹੇ ਆ ਕਿ ਨਹੀਂ, ਉਹ ਇੱਕ ਖਾਲਿਸਤਾਨ ਦੀ ਗੱਲ ਰੱਖਦਾ ਤਾਂ ਕਰਕੇ ਲੱਗਦੀ ਆ, ਤੇ ਸਿਮਰਨਜੀਤ ਸਿੰਘ ਨਹੀਂ ਨਹੀਂ ਰੱਖਦੇ ਖਾਲਿਸਤਾਨ ਦੀ ਗੱਲ, ਤੇ ਇਹ ਸਰਕਾਰੀ ਆ, ਇਹ ਉਹ ਨਹੀਂ ਸਰਕਾਰੀ ਹੈਗੇ।
ਅ, ਦੇਖੋ, ਸਰ ਸਿਮਰਨਜੀਤ ਸਿੰਘ ਮਾਨ ਉਹ ਸ਼ਖਸ ਹੈ ਜਿਨ੍ਹਾਂ ਦੇ ਉੱਤੇ ਅੱਸੀ ਵਾਰੀ ਕੇਸ ਇੱਕ ਸੌ ਚੌਵੀ ਏ ਜਿਹੜੀ ਕਿ ਸਡੀਸ਼ਨ ਦਾ ਹੈਗਾ ਲੱਗ ਚੁੱਕਿਆ।
ਹਾਂਜੀ ਜੀ
ਇੰਨਾ ਜ਼ਿਆਦਾ ਉਹਨਾਂ ਦੇ ਉੱਤੇ ਇਹ ਕੇਸ ਲੱਗੇ, ਇੰਨੀ ਜ਼ਿਆਦਾ ਜੇਲ੍ਹ ਉਹਨਾਂ ਨੇ ਕੱਟੀ ਹੈ ਕਿ ਉਹਨਾਂ ਨੇ ਲੜ ਲੜ ਕੇ ਸੁਪਰੀਮ ਕੋਰਟ ਤੋਂ ਖਾਲਿਸਤਾਨ ਬੋਲਣ ਦਾ ਹੱਕ ਆਪਣਾ ਜਿੱਤਿਆ।
ਜੀ ਅਧਿਕਾਰ ਲਿਆ, ਜਿੱਤਿਆ। ਜੀ
ਇਹ ਹਜੇ ਪਹਿਲੀ ਪੌੜੀ ਤੇ ਚੜ੍ਹੇ ਹੈਗੇ ਆ।
ਜੀ
ਇਹਨਾਂ ਦੇ ਉੱਤੇ ਪੁਲਿਸ ਜਿਹੜੀਆਂ ਪਾਬੰਦੀਆਂ ਲਾਉਂਦੀਆਂ, ਪ੍ਰਧਾਨ ਸਾਹਿਬ ਦਾ ਤਾਂ ਸੁਪਰੀਮ ਕੋਰਟ ਤੋਂ ਆਰਡਰ ਆਇਆ ਹੋਇਆ, ਉਹਨਾਂ ਨੂੰ ਇਸ ਹੱਦ ਤੱਕ ਚੱਕਦੀ ਹੁੰਦੀ ਸੀ ਪੁਲਿਸ ਕਿ ਬਲੈਂਕਟ ਬੇਲ ਹਾਈ ਕੋਰਟ ਨੇ ਇਸ਼ੂ ਕੀਤੀ ਕਿ ਸਾਨੂੰ ਦੱਸੇ ਬਿਨਾਂ ਇਹਨੂੰ ਗ੍ਰਿਫਤਾਰ ਨਹੀਂ ਕਰ ਸਕਦੇ।
ਜੀ ਜੀ। ਅੱਜ ਜੋ ਲੋਕ, ਹਾਂਜੀ
ਸੋ ਜਿਹੜੇ ਹੁਣ ਫੜੇ ਜਾ ਰਹੇ ਹੈਗੇ ਆ, ਉਹ ਪਾਰਟੀ ਦੇ ਨਾਲ ਨਾ ਸੰਬੰਧ ਕਰਨ ਕੇ, ਇਹ ਚੀਜ਼ਾਂ ਨਾ ਜਾਣਨ ਕਰਕੇ ਉਹਨਾਂ ਦੇ ਉੱਤੇ ਜਦ ਲੱਗ ਜਾਂਦੀ ਹੈ, ਉਹ ਇੱਧਰ ਉੱਧਰ ਹੋ ਜਾਂਦੇ ਹੈਗੇ ਆ, ਤਾਂ ਉਹਨਾਂ ਦੇ ਉੱਤੇ ਇਹ ਲੱਗ ਗਈ ਹੈ।
ਜੀ ਜੀ ਜੀ
ਜਿਹੜਾ ਅੰਮ੍ਰਿਤਪਾਲ ਸਾਹਿਬ ਦੀ ਐਕਸਟੈਂਸ਼ਨ ਹੋ ਰਹੀ ਹੈ, ਉਹ ਗਲਤ ਹੈ, ਗੈਰ ਕਾਨੂੰਨੀ ਹੈ, ਉਹ ਬਹੁਤ ਮਾੜਾ ਕਾਨੂੰਨ ਹੈ ਐਨ ਐਸ ਏ ਦਾ ਔਰ ਇਹ ਸਰਕਾਰ ਦੀ ਗਲਤੀ ਹੈ, ਪਰ ਇਹਦੀ ਜ਼ਿੰਮੇਵਾਰੀ ਜਾਂਦੀ ਹੈਗੀ ਹੈ ਭਗਵੰਤ ਸਿੰਘ ਮਾਨ ਤੇ ਉਹਦੀ ਸਰਕਾਰ ਦੇ ਉੱਤੇ, ਠੀਕ ਹੈ ਨਾ ਜੀ।
ਜੀ
ਭਗਵੰਤ ਸਿੰਘ ਨੇ ਮੇਰੇ ਉੱਤੇ ਵੀ ਇਲਜ਼ਾਮ ਲਾਏ ਸੀ, ਮੈਂ ਉਹਦੇ ਉੱਤੇ ਡੈਫੇਮੇਸ਼ਨ ਦਾ ਕੇਸ ਪਾਇਆ ਹੋਇਆ, ਉਹ ਚੱਲ ਰਿਹਾ, ਮੈਂ ਉਹਨੂੰ ਵੀ ਰਗੜੂੰਗਾ, ਠੀਕ ਹੈ ਨਾ ਜੀ। ਤੇ ਇਹ ਇਹ ਗੱਲਾਂ ਹੁੰਦੀਆਂ ਐਕਸਪੀਰੀਅੰਸ ਤੇ ਪਾਰਟੀ ਦੀ ਬਣਤਰ ਦੀ।
ਜੀ
ਅਸੀਂ ਇਸ ਚੋਂ ਨਿਕਲ ਚੁੱਕੇ ਹਾਂ, ਤਾਂ ਇਹ ਸਾਡੇ ਬੰਦੇ ਇਸ ਤੋਂ ਘਬਰਾਉਂਦੇ ਨਹੀਂ ਹੈਗੇ। ਜਦ ਪ੍ਰੋਗਰਾਮ ਕਰੀਦਾ ਚੱਕ ਚਕਈਆ ਹੁੰਦਾ ਹੀ ਆ, ਸਾਡਾ ਵੀ ਹੁੰਦਾ, ਪਰ ਅਸੀਂ ਇਸ ਚੋਂ ਨਿਕਲ ਚੁੱਕੇ ਹਾਂ।
ਜੀ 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 ਨਹੀਂ, ਜਿੱਦਾਂ ਲੋਕ ਕਹਿ ਰਹੇ ਆ ਨਾ ਵੀ ਉਹ ਭਾਈ ਅੰਮ੍ਰਿਤਪਾਲ ਜੀ ਆ, ਉਹ ਸੱਚੇ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨਹੀਂ, ਇਹ ਇੰਟੈਲੀਜੈਂਸੀਆਂ ਦੇ ਬੰਦੇ ਆ ਤੇ ਉਹ ਹੈ ਹੀ ਨਹੀਂ ਆ, ਖਾਲਿਸਤਾਨ ਦਾ ਇਹਨਾਂ ਦਾ ਮੁੱਦਾ ਨਹੀਂ ਆ। ਤੇ ਮੈਂ ਜਦੋਂ ਦੀ ਸੁਣਦੀ ਆਈ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਉਹ ਤਾਂ ਖਾਲਿਸਤਾਨ ਦੀ ਹੀ ਗੱਲ ਰੱਖਦੇ ਆ। ਬਾਕੀ ਮੈਨੂੰ ਕੁਝ ਨਹੀਂ ਪਤਾ ਕਿ ਹੁਣ ਲੋਕ ਜਿਹੜੇ ਆ ਜ਼ਿਆਦਾ ਭਾਈ ਅੰਮ੍ਰਿਤਪਾਲ ਨੂੰ ਇੱਦਾਂ ਕਹਿ ਰਹੇ ਆ ਕਿ ਉਹਨਾਂ 'ਤੇ ਜ਼ਿਆਦਾ ਤਸ਼ੱਦਦ ਹੋ ਰਹੇ ਆ, ਉਹ ਤਾਂ ਲੋਕ ਉਹਨਾਂ ਦੇ ਮਗਰ ਜ਼ਿਆਦਾ ਤਾਂ ਲੱਗਿਆ ਇਸ ਟਾਈਮ ਕਿ ਉਹੀ ਖਾਲਿਸਤਾਨ ਦੀ ਮੰਗ ਰੱਖਦੇ, ਸੱਚੇ ਉਹੀ ਆ। ਇਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਮੈਂ ਕਹੂੰਗਾ ਕਿ ਤੁਸੀਂ ਇਤਿਹਾਸਕ ਤੌਰ ਤੇ ਪੜ੍ਹ ਲਓ, ਅੱਜ ਦੀ ਸਪੀਚ ਸੁਣ ਲਓ ਪ੍ਰਧਾਨ ਸਾਹਿਬ ਦੀ ਖਾਲਿਸਤਾਨ ਦੇ ਪੱਖ 'ਚ ਸੀ, ਸਾਰਾ ਬੁਲਾਰਾ ਖਾਲਿਸਤਾਨ ਦੇ ਪੱਖ 'ਚ ਬੋਲਦੀ ਹੈ।
ਜੀ ਜੀ ਜੀ
ਤੇ ਜਿਹੜੀ ਖਾਲਿਸਤਾਨ ਦੀ ਗੱਲ ਹੈ, ਲਗਾਤਾਰ ਪ੍ਰਧਾਨ ਸਾਹਿਬ ਤੋਰਦੇ ਆਏ ਹੈ। ਸੰਤ ਜਰਨੈਲ ਸਿੰਘ ਦੀ ਫੋਟੋ ਕਿਤੇ ਨਹੀਂ ਸੀ ਲੱਗ ਸਕਦੀ, ਸਾਡੀ ਪਾਰਟੀ ਨੇ ਉਹਨਾਂ ਦਾ ਜਨਮ ਦਿਨ ਮਨਾਉਣਾ ਸ਼ੁਰੂ ਕੀਤਾ।
ਜੀ ਬੋਲਦੇ ਪ੍ਰਧਾਨ ਸਾਹਿਬ ਜੀ, ਮੈਂ ਇੱਥੇ ਤੁਹਾਡਾ ਇਹੀ
ਅਸੀਂ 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 ਪਾਕਿਸਤਾਨ ਦਾ ਬਾਰਡਰ ਖੋਲ੍ਹਣ ਨੂੰ ਕਿਹਾ ਹੈ, ਜੋ ਕਿ ਭਾਰਤ ਕਦੀ ਵੀ ਠੀਕ ਨਹੀਂ ਮੰਨਦਾ ਹੈਗਾ। ਅਸੀਂ ਜੰਗ ਦੇ ਬਰਖਲਾਫ ਆਪਣੇ ਮਾਰਚਾਂ ਕੱਢੀਆਂ ਤੇ ਅਸੀਂ ਸਟੇਟ ਦੇ ਹਰੇਕ ਕਦਮ ਤੇ ਅਸੀਂ ਯੂਨਾਈਟਿਡ ਨੇਸ਼ਨਸ 'ਚ ਅਪੀਲਾਂ ਕੀਤੀਆਂ। ਖਾਲਿਸਤਾਨ ਦਾ ਮਤਾ ਪਵਾ ਕੇ ਬਾਦਲ ਟੌਹੜੇ ਦੇ ਸਾਈਨ ਕਰਾ ਕੇ ਬੂਤਰਸ ਬੂਤਰਸ ਗਾਲੀ ਨੂੰ ਅਸੀਂ ਜਾ ਕੇ ਦੇਤਾ ਹੈਗਾ। ਹੁਣ ਗੱਲ ਇਹ ਹੈ ਕਿ ਜਿਹੜਾ ਹੁਣ ਇਹ ਦੇਖਦਾ ਨਹੀਂ ਇਤਿਹਾਸ ਕੀ ਹੈ ਤੇ ਮੌਕੇ ਤੇ ਟਿੱਪਣੀ ਦੇਣਾ ਚਾਹੁੰਦਾ ਹੈਗਾ, ਉਹ ਮੇਰਾ ਖਿਆਲ ਆਪਣੇ ਭੁਲੇਖਿਆਂ 'ਚ ਹੈ, ਪਰ ਅਸਲੀਅਤ ਇਹ ਹੈ।
ਜੀ ਕੱਲ੍ਹ ਹੀ ਕੱਲ੍ਹ ਹੀ ਮੇਰੇ ਨਾਲ ਬਹਿਸ ਹੋਈ ਕਿਸੇ ਦੀ, ਭਾਈ ਅੰਮ੍ਰਿਤਪਾਲ ਦੇ ਕੋਈ ਵਰਕਰ ਸੀਗੇ ਜਿਨ੍ਹਾਂ ਦੇ ਨਾਲ ਮੇਰੀ ਬਹਿਸ ਹੋਈ ਆ, ਕਹਿ ਰਹੇ ਆ ਕਿ ਇਹ ਸਿਮਰਨਜੀਤ ਸਿੰਘ ਮਾਨ ਜਿਹੜੇ ਆ ਉਹ ਖਾਲਿਸਤਾਨ ਦੀ ਗੱਲ ਨਹੀਂ ਰੱਖਦੇ, ਉਹ ਏਜੰਸੀਆਂ ਦੇ ਆ। ਮੈਂ ਕਿਹਾ ਵੀ ਨਹੀਂ, ਭਾਈ ਅੰਮ੍ਰਿਤਪਾਲ ਇੱਕ ਜਿਹੜਾ ਵਾ ਉਹ ਭੜਕਾਊ ਭਾਸ਼ਣ ਦੇ ਕੇ ਅੱਜ ਉਹ ਰਾਜਨੀਤਿਕ ਦੇ ਵਿੱਚ ਕਿਉਂ ਪੈ ਗਏ ਆ? ਜੇ ਉਹਨਾਂ ਨੂੰ ਇੱਕ ਖਾਲਿਸਤਾਨ ਦੀ ਮੁੱਦਾ ਛੱਡ ਕੇ ਉਹ ਦੂਜੇ ਬੰਨੇ ਨੂੰ ਕਿਉਂ ਚੱਲ ਗਿਆ? ਕਾਫੀ ਮੇਰੇ ਨਾਲ ਬਹਿਸ ਬਸਾਈਆ ਹੋ ਗਿਆ ਲੋਕ।
ਜਦ ਵਾਰਸ ਪੰਜਾਬ ਜਥੇਬੰਦੀ ਇਹਨਾਂ ਨੇ ਅਕਾਲੀ ਦਲ 'ਚ ਤਬਦੀਲ ਕੀਤੀ ਹੈ, ਪਹਿਲੇ ਸਟੇਜ 'ਤੇ ਇਹਨਾਂ ਦੇ ਫਾਦਰ ਸਾਹਿਬ ਜੋ ਕਿ ਉਹਦੇ ਕਾਰਜਕਾਰੀ ਪ੍ਰਧਾਨ ਸੀਗੇ, ਉਹਨਾਂ ਨੇ ਕਿਹਾ ਖਾਲਿਸਤਾਨ ਤੋਂ ਇਲਾਵਾ ਹੋਰ ਕਈ ਗੱਲਾਂ ਹੈ।
ਜੀ ਜੀ
ਮੁਕਤਸਰ 'ਚ ਪਹਿਲੀ ਕਾਨਫਰੰਸ ਰੱਖੀ ਗਈ ਸੀ, ਜਦ ਅਨਾਉਂਸਮੈਂਟ ਹੋਈ ਹੈਗੀ ਹੈ, ਉਸ ਸਟੇਜ 'ਤੇ ਅਸੀਂ ਖਾਲਿਸਤਾਨ ਦੀ ਗੱਲ ਕੀਤੀ ਹੈ, ਇਹ ਨਹੀਂ ਕਰ ਸਕੇ ਹੈਗੇ ਆ।
ਜੀ
ਸੋ ਮੇਰਾ ਖਿਆਲ ਸਵਾਲ ਤੁਹਾਨੂੰ ਪੁੱਠਾ ਕਰਨਾ ਚਾਹੀਦਾ ਹੈ ਕਿ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿੱਖਾਂ ਦੇ ਹੱਕਾਂ 'ਤੇ ਤਸ਼ੱਦਦ ਤੇ ਤਸੀਹੇ ਤੇ ਸਾਮੰਤ ਗੋਇਲ ਦੇ ਬਰਖਲਾਫ, ਜੰਗ ਦੇ ਬਰਖਲਾਫ, ਬੀਜੇਪੀ ਦੇ ਬਰਖਲਾਫ ਤੁਰਦੀ ਤੇ ਬੋਲਦੀ ਆ ਰਹੀ ਹੈ।
ਕੀਤੀ ਹੈ ਜੀ ਨਾ।
ਤੇ ਇਹ ਪਾਰਟੀ ਜਿਹੜੀ ਹੈਗੀ ਹੈ, ਅੰਮ੍ਰਿਤਪਾਲ ਸਾਹਿਬ ਦੇ ਪਿਤਾ ਜੀ ਉਹ ਕਹਿੰਦੇ ਆ ਕਿ ਅਸੀਂ ਬੀਜੇਪੀ 'ਚ ਗਾਹਾਂ ਜਾ ਕੇ ਸਮਝੌਤੇ ਕਰਾਂਗੇ, ਹਜੇ ਸਾਡੀ ਉਨੀ ਤਾਕਤ ਨਹੀਂ ਹੈਗੀ।
ਉਹ ਤਾਂ ਨਹੀਂ।
ਸੋ ਇਹੋ ਜਿਹੀਆਂ ਗੱਲਾਂ ਉਹਨਾਂ ਤੋਂ ਆ ਰਹੀਆਂ, ਨਾ ਕਿ ਸਾਡੇ ਤੋਂ। ਸੋ ਅਸੀਂ ਆਪਣੇ ਮਿਸ਼ਨ 'ਚ ਕਲੀਅਰ ਹੈ, ਸਪਸ਼ਟ ਹੈ। ਇਹ ਚੀਜ਼ਾਂ ਮੇਰਾ ਖਿਆਲ ਹੋਰ ਲੋਕ ਪੁੱਛ ਸਕਦੇ ਆ, ਪਰ ਜਿਹੜਾ ਇਤਿਹਾਸ ਜਾਣਦਾ ਉਹ ਨਹੀਂ।
ਨਹੀਂ, ਜੇ ਜਿਹੜੇ ਲੋਕ ਜਿਹੜੇ ਆ, ਉਹਨਾਂ ਦਾ ਭੁਲੇਖਾ ਤੁਸੀਂ ਕਿੱਦਾਂ ਕੱਢੋਗੇ ਕਿ ਭਾਈ ਅੰਮ੍ਰਿਤਪਾਲ ਹੀ ਇਸ ਟਾਈਮ ਜਿਹੜੇ ਆ ਇਹ ਸੱਚੇ ਜੁਝਾਰੂ ਇਹ?